ਇੱਕ ਪਿੰਡ 'ਚ ਇੱਕ ਕਿਸਾਨ ਨੇ ਗਧਾ ਤੇ ਬੱਕਰਾ ਪਾਲ ਰੱਖਿਆ ਸੀ। ਗਧਾ ਬਹੁਤ ਮਿਹਨਤੀ ਸੀ। ਉਹ ਹਰ ਰੋਜ਼ ਖੇਤ ਤੋਂ ਲੈ ਕੇ ਬਾਜ਼ਾਰ ਤੱਕ ਭਾਰ ਢੋਂਦਾ ਸੀ। ਚਾਹੇ ਕਿਹੋ ਜਿਹਾ ਵੀ ਮੌਸਮ ਹੁੰਦਾ, ਗਰਮੀ, ਬਾਰਿਸ਼ ਸਭ ਝੱਲਦਾ ਸੀ ਬਿਨਾਂ ਸ਼ਿਕਾਇਤ ਤੋਂ। ਗਧੇ ਦੇ ਕੰਮ ਤੋਂ ਖੁਸ਼ ਹੋ ਕੇ ਕਿਸਾਨ ਉਸ ਨੂੰ ਵਧੀਆ ਚਾਰਾ ਪਾਉਂਦਾ ਸੀ। ਕਦੇ-ਕਦੇ ਉਹ ਉਸ ਨੂੰ ਕੁਝ ਖਾਸ ਚੀਜ਼ਾਂ ਵੀ ਖਵਾ ਦਿੰਦਾ ਸੀ। ਇਹ ਸਭ ਦੇਖ ਕੇ ਬੱਕਰੇ ਨੂੰ ਬਹੁਤ ਈਰਖਾ ਹੁੰਦੀ ਸੀ। ਬੱਕਰਾ ਸੋਚਦਾ ਸੀ, ਮੈਂ ਸਾਰਾ ਦਿਨ ਖੁੱਲ੍ਹੇ 'ਚ ਖੇਡਦਾ ਕੁੱਦਦਾ ਹਾਂ, ਪਰ ਮੈਨੂੰ ਕੋਈ ਖਾਸ ਖਾਣਾ ਨਹੀਂ ਮਿਲਦਾ। ਇਹ ਭਾਰ ਢੋਣ ਵਾਲੇ ਗਧੇ ਤੇ ਮਾਲਕ ਬੜੀ ਕਿਰਪਾ ਕਰਦਾ ਹੈ। ਇਹ ਸੋਚ-ਸੋਚ ਕੇ ਉਹ ਅੰਦਰ ਹੀ ਅੰਦਰ ਜਲ ਰਿਹਾ ਸੀ। ਉਹ ਗਧੇ ਨੂੰ ਮਾਲਕ ਦੀਆਂ ਨਜ਼ਰਾਂ 'ਚ ਗਿਰਾਉਣ ਦੀਆਂ ਸਕੀਮਾਂ ਬਣਾਉਣ ਲੱਗਿਆ ਤਾਂ ਕਿ ਉਸ ਨੂੰ ਗਧੇ ਦੀ ਜਗ੍ਹਾ ਜ਼ਿਆਦਾ ਇੱਜ਼ਤ ਮਿਲ ਸਕੇ। ਇੱਕ ਦਿਨ ਉਹ ਗਧੇ ਦੇ ਕੋਲ ਗਿਆ ਤੇ ਉਸ ਨੂੰ ਕਹਿਣ ਲੱਗਿਆ, ਮੈਂ ਤਾਂ ਮਾਲਕ ਦੀ ਕਿਰਪਾ ਤੇ ਹੱਸਦਾ ਆਂ। ਮੈਨੂੰ ਦੇਖ ਕਿੰਨੀ ਐਸ਼ ਕਰਾਉਂਦਾ। ਸਾਰਾ ਦਿਨ ਮੈਂ ਮੌਜ ਮਸਤੀ ਕਰਦਾ, ਆਪਣੀ ਮਰਜ਼ੀ ਨਾਲ ਜੋ ਚਾਹਾਂ ਕਰ ਸਕਦਾ। ਪਰ ਤੂੰ ਤੂੰ ਤਾਂ ਸਾਰਾ ਦਿਨ ਮਾਲਕ ਲਈ ਜਾਨ ਤੋੜ ਕੇ ਮਿਹਨਤ ਕਰਦਾ ਏਂ। ਉਹ ਤੇਰੇ ਤੇ ਇੰਨਾ ਭਾਰ ਰੱਖ ਕੇ ਤੈਨੂੰ ਹਰ ਰੋਜ਼ ਹਰ ਜਗ੍ਹਾ ਘਸੀਟਦਾ ਹੈ। ਗਧਾ ਬੜਾ ਉਦਾਸ ਹੋ ਕੇ ਬੋਲਿਆ, ਮੈਨੂੰ ਵੀ ਬੁਰਾ ਲੱਗਦਾ ਹੈ, ਪਰ ਮੈਂ ਕੀ ਕਰ ਸਕਦਾ, ਮੇਰਾ ਤਾਂ ਇਹ ਕੰਮ ਹੈ। ਬੱਕਰੇ ਨੇ ਚਲਾਕੀ ਨਾਲ ਕਿਹਾ, ਕਿਉਂ ਨਾ ਤੂੰ ਇੱਕ ਦਿਨ ਬਿਮਾਰ ਹੋਣ ਦਾ ਬਹਾਨਾ ਬਣਾ, ਕਿਸੇ ਟੋਏ 'ਚ ਡਿੱਗਣ ਦਾ ਨਾਟਕ ਕਰ ਤੇ ਫਿਰ ਕਈ ਦਿਨਾਂ ਤੱਕ ਆਰਾਮ ਨਾਲ ਬੈਠ ਕੇ ਖਾਈਂ। ਮਾਲਕ ਨੂੰ ਲੱਗਣਾ ਚਾਹੀਦਾ ਕਿ ਤੂੰ ਹੁਣ ਕਮਜ਼ੋਰ ਹੋ ਗਿਆ। ਗਧਾ ਵਿਚਾਰਾ ਬੱਕਰੇ ਦੀਆਂ ਗੱਲਾਂ 'ਚ ਆ ਗਿਆ। ਅਗਲੇ ਦਿਨ ਉਹ ਜਾ ਕੇ ਇੱਕ ਟੋਏ 'ਚ ਡਿੱਗ ਗਿਆ ਤੇ ਜ਼ੋਰ-ਜ਼ੋਰ ਦੀ ਰੌਲਾ ਪਾਉਣ ਲੱਗਿਆ। ਟੋਏ 'ਚ ਡਿੱਗਣ ਨਾਲ ਉਸ ਦੇ ਸੱਚੀ ਸੱਟ ਲੱਗ ਗਈ ਤੇ ਉਸ ਦਾ ਇੱਕ ਪੈਰ ਮੁੜ ਗਿਆ ਤੇ ਸਰੀਰ ਤੇ ਕਈ ਜ਼ਖਮ ਹੋ ਗਏ। ਹੁਣ ਸੱਚੀ ਚੱਲਣ ਫਿਰਨ ਦੇ ਲਾਇਕ ਨਾ ਰਿਹਾ। ਕਿਸਾਨ ਨੂੰ ਜਦੋਂ ਪਤਾ ਲੱਗਿਆ ਤੇ ਉਹ ਘਬਰਾ ਗਿਆ। ਉਸਨੇ ਉਸੇ ਵਕਤ ਪਸ਼ੂਆਂ ਦੇ ਡਾਕਟਰ ਨੂੰ ਬੁਲਾਇਆ। ਗਧੇ ਨੂੰ ਦੇਖ ਕੇ ਡਾਕਟਰ ਨੇ ਦੱਸਿਆ ਕਿ ਸੱਟਾਂ ਗੰਭੀਰ ਨੇ, ਇਸ ਨੂੰ ਕੁਝ ਦਿਨਾਂ ਤੱਕ ਆਰਾਮ ਦੀ ਜ਼ਰੂਰਤ ਹੈ ਤੇ ਇਸ ਦੇ ਜ਼ਖਮਾਂ ਤੇ ਬੱਕਰੇ ਦੀ ਚਰਬੀ ਨਾਲ ਮਾਲਿਸ਼ ਕਰਨੀ ਹੋਏਗੀ, ਤਾਂ ਹੀ ਇਹ ਠੀਕ ਹੋਏਗਾ। ਹੁਣ ਕਿਸਾਨ ਕੋਲ ਹੋਰ ਕੋਈ ਚਾਰਾ ਨਹੀਂ ਸੀ ਸਿਵਾਏ ਬੱਕਰੇ ਨੂੰ ਮਾਰਨ ਦੇ।
ਉਸਨੇ ਛੁਰੀ ਚੁੱਕੀ ਤੇ ਬੱਕਰੇ ਦੇ ਕੋਲ ਗਿਆ। ਡਰਿਆ ਹੋਇਆ ਬੱਕਰਾ ਕਹਿਣ ਲੱਗਿਆ, ਮੈਂ ਤਾਂ ਸਿਰਫ ਚਲਾਕੀ ਕੀਤੀ ਸੀ। ਮੈਂ ਤਾਂ ਗਧੇ ਨੂੰ ਮੁਸ਼ਕਲ 'ਚ ਪਾ ਕੇ ਆਪ ਫਾਇਦਾ ਉਠਾਉਣਾ ਚਾਹੁੰਦਾ ਸੀ, ਪਰ ਹੁਣ ਮੈਂ ਖੁਦ ਹੀ ਫਸ ਗਿਆ। ਬੱਕਰਾ ਹੁਣ ਪਛਤਾ ਰਿਹਾ ਸੀ। ਉਸ ਦੀਆਂ ਅੱਖਾਂ 'ਚੋਂ ਪਾਣੀ ਵਹਿ ਰਿਹਾ ਸੀ। ਉਸ ਨੂੰ ਆਪਣੀ ਗਲਤੀ ਦਾ ਪਛਤਾਵਾ ਸੀ ਕਿ ਮੈਂ ਕਿਉਂ ਏਦਾਂ ਦੀ ਘਟੀਆ ਸਲਾਹ ਦਿੱਤੀ। ਉਸੇ ਕਰਕੇ ਹੀ ਮੈਨੂੰ ਇਹ ਫਲ ਭੁਗਤਣਾ ਪੈ ਰਿਹਾ ਹੈ। ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਸੀ। ਕਿਸਾਨ ਨੇ ਬੱਕਰੇ ਨੂੰ ਖਤਮ ਕਰਕੇ ਉਸ ਦੀ ਚਰਬੀ ਨਾਲ ਗਧੇ ਦੀ ਮਲਮ ਪੱਟੀ ਕੀਤੀ ਤੇ ਗਧੇ ਨੂੰ ਠੀਕ ਕੀਤਾ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੋ ਦੂਜਿਆਂ ਲਈ ਚਾਲ ਚੱਲਦਾ ਹੈ, ਉਹ ਆਪ ਹੀ ਉਸ ਜਾਲ ਦੇ ਵਿੱਚ ਫਸ ਜਾਂਦਾ ਹੈ। ਈਰਖਾ ਤੇ ਛਲ ਕਪਟ ਦਾ ਨਤੀਜਾ ਹਮੇਸ਼ਾ ਬੁਰਾ ਹੀ ਹੁੰਦਾ ਹੈ। ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਵੀ ਕਰਨਾ ਤੇ ਸ਼ੇਅਰ ਵੀ ਜਰੂਰ ਕਰਨਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।